ਹਾਂ, ਦੱਸੋ ਸ਼ਰਮਾ ਜੀ।
ਬਾਈ ਸਤਿ ਸ਼੍ਰੀ ਅਕਾਲ, ਹੋ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ।
ਤੇ ਆ ਬਾਈ ਤੇਈ ਮਾਡਲ ਆਸ਼ਾ।
ਹਾਂਜੀ।
ਪਾਵਰ ਸਟੀਅਰਿੰਗ ਆ।
ਅੱਛਾ ਜੀ।
ਚਾਰੇ ਟਾਇਰ ਨਾਲ ਨਵੇਂ ਆ, ਨਾਲ ਦੇ ਆ।
ਹਾਂ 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 ਹਾਂ।
ਤਿੰਨ ਛੇ ਸੌ ਘੰਟੇ ਚੱਲੇ ਹਨਾ?
ਪੰਜ ਸੌ ਸੱਠ ਘੰਟੇ।
ਪੰਜ ਸੌ ਸੱਠ ਘੰਟੇ ਚੱਲਿਆ ਬਾਈ।
ਹਾਂਜੀ।
ਇੱਕ ਤਾਂ ਇਹ ਟਰੈਕਟਰ, ਇੱਕ ਟਰੈਕਟਰ ਹੋਰ, ਤੇ ਦੋ ਬਾਈ ਨੇ ਮੋਡੀਫਾਈ ਕੀਤੇ ਆ, ਦੋ ਉਹ ਤੇ ਦੋ ਆਸ਼ੇ ਬਾਈ ਤੇ ਤੇਈ।
ਅੱਛਾ ਜੀ। ਅੱਛਾ। ਹਾਂ। ਠੀਕ ਹੈ ਜੀ। ਹਾਂਜੀ।
ਚਾਰੇ ਕਿੱਥੇ ਚੱਲੇ ਆ ਬਾਈ ਇਹ?
ਅਮਰੀਕਾ ਜਾ ਰਿਹਾ ਜੀ, ਅਮਰੀਕਾ ਜਾ ਰਿਹਾ।
ਹਾਂਜੀ, ਆਪਣੀ ਤੇ ਬਾਕੀ ਬਾਈ ਨਾਲ ਕਰੋ ਗੱਲ।
ਹਾਂ, ਦੱਸੋ ਬਾਈ ਜੀ।
ਹਾਂਜੀ ਵੀਰੇ, ਵੀਡੀਓ ਦੇਖ ਰਹੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਸਤਰੀ ਮਹਿਤੇ ਵਾਲੇ ਵੱਲੋਂ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਇਹ ਟਰੈਕਟਰ ਬਾਈ ਜਤਿੰਦਰ ਸਿੰਘ ਧਾਮੀ ਦਾ ਜੀ ਇਹ, ਤੇ ਇਹਨਾਂ ਦਾ ਆਪਾਂ ਇੱਕ ਕਮਾਣੀ ਵਾਲਾ ਆਇਸ਼ਰ ਉੱਨੀ ਸੌ ਅਠਾਹਠ ਮਾਡਲ ਤਿਆਰ ਕੀਤਾ ਹੈਗਾ ਪਹਿਲਾਂ, ਆਪਣਾ ਟਰੈਕਟਰ ਮੋਡੀਫਾਈ ਦਾ ਕੰਮ।
ਅੱਛਾ ਜੀ। ਅੱਛਾ। ਹਾਂਜੀ।
ਇੱਕ ਤਾਂ ਉਹ ਟਰੈਕਟਰ ਤੇ ਇੱਕ ਇਹ ਟਰੈਕਟਰ ਅਮਰੀਕਾ ਜਾ ਰਿਹਾ, ਉਹਦਾ ਮੰਨ ਲਓ ਸ਼ਿਪਿੰਗ ਹੋ ਗਈ ਉਹਦੀ, ਤੇ ਇਹ ਬਾਅਦ ਚ ਲੈ ਕੇ ਜਾਣਗੇ ਸਾਰਾ।
ਹਾਂਜੀ। ਹਾਂਜੀ।
ਇਹ ਆਸ਼ੇ ਤੁਹਾਨੂੰ ਕਿਹਨੇ ਦਵਾਏ ਬਾਈ?
ਇਹ ਸ਼ਰਮੇ ਨੇ ਦਵਾਈ।
ਤੇ ਆਪਣਾ ਨੰਬਰ ਬੋਲ ਦਿਓ, ਰੀਲ ਹੀ ਪਾਉਣੀ ਆਪਾਂ ਇਹ।
ਆਪਾਂ ਦਵਾਏ ਆ ਬਾਈ ਵਰਗੇ।
ਕੰਟੈਕਟ ਨੰਬਰ ਆਪਣਾ ਅਠਾਨਵੇਂ ਇੱਕ ਸੌ ਸੰਤਾਲੀ ਸੈਂਤੀ ਪੰਜ ਸੌ ਛਿਆਨਵੇਂ, ਚੁਰਾਨਵੇਂ ਸੱਤ ਸੌ ਬਿਆਸੀ ਸੈਂਤੀ ਪੰਜ ਸੌ ਛਿਆਨਵੇਂ।
ਠੀਕ ਹੈ, ਤੇ ਆਪਾਂ ਮੰਨ ਕੇ ਚੱਲ ਮੋਡੀਫਾਈ ਕਰ ਦੇਣਾ ਟਰੈਕਟਰ।
ਬਿਲਕੁਲ ਜੀ, ਆਪਣਾ ਮੋਡੀਫਾਈ ਦਾ ਕੰਮ ਆ। ਮਿਸਤਰੀ ਮਹਿਤੇ ਵਾਲਾ YouTube ਤੇ ਤੁਸੀਂ ਸਰਚ ਮਾਰ ਸਕਦੇ ਹੋ।
ਠੀਕ ਹੈ ਜੀ।
ਠੀਕ।
ਤੇ ਆਹ ਦੇਖ ਲਓ ਭਰਾ ਮੇਰੋ, ਤੇ ਬਾਈ ਬਾਹਰ ਘੱਲਦਾ ਟਰੈਕਟਰ ਤਿਆਰ ਕਰ ਕਰਕੇ, ਤੇ ਇੱਕ ਆਸਾ ਜਾ ਰਿਹਾ ਤੇ ਇੱਕ ਬਾਈ ਕਹਿੰਦਾ ਕਮਾਣੀ ਵਾਲਾ ਆਸਾ ਜਾ ਰਿਹਾ। ਦੋ ਤਿੰਨ ਟਰੈਕਟਰ ਘੱਲਣੇ ਬਾਈ ਨੇ। ਓਕੇ ਭਰਾ, ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ, ਤੇ ਬਾਈ ਤੋਂ ਕੋਈ ਟਰੈਕਟਰ ਮੋਡੀਫਾਈ ਕਰਾਉਣਾ ਹੋਵੇ ਤੇ ਬਾਈ ਨਾਲ ਕਰ ਲਿਓ ਸੰਪਰਕ।